ਕੋਈ ਗੱਲ ਨਹੀਂ ਯਾਰ, ਜਿਹਦੀ ਮਰਜ਼ੀ ਗੱਡੀ ਹੋਵੇ, ਮੈਨੂੰ ਗੱਡੀ ਕਿੰਨੀ ਚੀਜ਼ ਨਾਲ ਨਹੀਂ ਮਤਲਬ। ਹਾਂ, ਠੀਕ ਹੈ ਨਾ, ਆਰਾਮ ਨਾਲ ਬੋਲਣ ਵਾਲੀ ਤੇ ਕਿਹੜੀ ਗੱਲ ਹੈ ਵੀ ਤੁਸੀਂ ਗੱਡੀ ਨੂੰ ਸਾਈਡ ਤੇ ਖੜੇ ਕਰੋ। ਹਾਂ, ਗੱਡੀ ਸਾਈਡ ਤੇ ਕਰੋ। ਬੱਚੇ ਉਤਾਰਦਾ ਪਿਆ, ਮੈਂ ਕਿਹਾ ਵੀ ਗੇਟ ਦੇ ਸਾਹਮਣੇ ਜ਼ਰੂਰ ਤੁਸੀਂ ਅੱਗੇ ਸਾਈਡ ਤੇ ਉਤਾਰ ਲਓ। ਤੇ ਅੱਗੋਂ ਫਿਰ ਵੇਖ ਲਓ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਅੱਗੋਂ ਉਹਨਾਂ ਦੀ ਵਰਡਿੰਗ ਦੇਖ ਲਓ ਵੀ ਕੀ ਬੋਲ ਰਹੇ ਆ।
ਹਾਂ
ਇੱਥੇ ਤਕਰੀਬਨ ਜਿਹੜੇ ਨਾ ਹਰੇਕ ਜਿੰਨੀਆਂ ਫੈਮਲੀਆਂ ਨੇ, ਪੜ੍ਹੇ ਲਿਖੇ ਫੈਮਲੀਆਂ ਦੇ ਬੱਚੇ ਪੜ੍ਹਦੇ ਨੇ।
ਬਿਲਕੁਲ।
ਤਕਰੀਬਨ ਇਸ ਜਿਹੜੇ ਕਨਵੈਂਟ school ਦੇ ਵਿੱਚ ਪੜ੍ਹੇ ਲਿਖੇ ਫੈਮਲੀਆਂ ਦੇ ਬੱਚੇ ਪੜ੍ਹਨ ਦੇ ਬਾਵਜੂਦ ਵੀ ਜਿਹੜੀਆਂ ਗੱਡੀਆਂ ਆਉਂਦੀਆਂ ਨੇ, ਉਹ ਵਿਚਾਲੇ ਖੜਦੇ ਨੇ। ਜੇਕਰ ਉਹਨਾਂ ਨੂੰ ਕਹਿੰਦੇ ਆ ਤੇ ਅੱਗੋਂ ਉਹਨਾਂ ਦੀ ਵਰਡਿੰਗ ਇਹ ਹੁੰਦੀ ਹੈ ਵੀ ਕੋਈ ਗੱਲ ਨਹੀਂ, 2 ਮਿੰਟਾਂ ਨਾਲ ਕੀ ਫਰਕ ਪੈਣ ਲੱਗਿਆ, ਕਿਉਂਕਿ ਰੋਡ ਹੈ, ਕਿਸੇ ਟਾਈਮ ਵੀ ਮੰਨ ਕੇ ਰੋਡ ਦੇ ਵਿੱਚ ਕਿਸੇ ਟਾਈਮ ਵੀ ਕੋਈ ਹਾਦਸਾ ਵਰਤ ਸਕਦਾ, ਕਿਉਂਕਿ ਟਰਾਲੇ ਆਉਂਦੇ ਨੇ, ਲੋਡ ਟਰਾਲੇ ਹੁੰਦੇ ਨੇ, ਓਵਰ ਸਪੀਡ ਹੁੰਦੇ ਨੇ, ਕਿਸੇ ਟਾਈਮ ਨਹੀਂ ਵੀ ਬ੍ਰੇਕ ਲੱਗਦੀ, ਇਸ ਕਰਕੇ ਹਾਦਸਾ ਹੋ ਸਕਦਾ। ਇਸ ਕਰਕੇ ਇਹਨਾਂ ਦੀ ਵਰਡਿੰਗ ਇਹ ਆ ਵੀ ਕੋਈ ਗੱਲ ਨਹੀਂ, 2 ਮਿੰਟਾਂ ਨਾਲ ਕੀ ਫਰਕ ਪੈਣ ਲੱਗਿਆ।
ਨਾਲੇ ਖੜੀ ਕਰਨੀ ਹੈ, ਉੱਥੇ ਸੜਕ ਤੇ ਹੀ ਖੜੀ ਕਰਨੀ ਹੈ।
ਆਹ ਤੂੰ ਵੇਖੀ ਚੱਲ ਕੀ ਕਰਦੇ ਨੇ, ਕੋਈ ਗੱਲ ਨਹੀਂ।
ਹਾਂ ਹਾਂ
ਆਹ ਵੇਖੀ ਚੱਲ ਕੀ ਕਰਦੇ ਆ,
ਹਨੇਰ ਕਰਦੀ ਗੱਡੀਆਂ ਅੱਗੇ ਲਾ ਪੈ ਤੂੰ ਵੀ ਲੰਘਿਆ ਜਾਂਦਾ।
ਖਾਲੀ ਥਾਂ ਪਿਆ ਹੈ।
ਇਹ ਸ਼ੌਕ ਦੀ ਗੱਡੀ ਹੈ, ਸ਼ੌਕ ਹੈ, ਸ਼ੌਕ ਹੈ, ਸ਼ੌਕ ਹੈ।
ਹੈ ਦਿਮਾਗ ਖਰਾਬ।
ਹਾਂ,
ਇਸ ਚੀਜ਼ ਨੂੰ ਥੋੜਾ ਕੰਸਰਨ ਇਹਨਾਂ ਨੂੰ ਉਹ ਵੀ ਇਹ ਚੀਜ਼ਾਂ ਅਗਰ ਹੋ ਸਕਣ ਤਾਂ ਈਜ਼ੀ ਰਹਿ ਜਾਏਗਾ ਸਾਡੇ ਵਾਸਤੇ।
Done done done. ਹੁਣ ਇੱਕ ਤਾਂ ਤੁਹਾਡੀ ਗਲਤੀ, ਉੱਤੋਂ ਤੁਸੀਂ ਧੌਂਸਦੇ ਹੋ, ਉਹ ਤਾਂ ਗੱਲ ਮਾੜੀ ਹੈ ਯਾਰ।
ਹਾਂ, ਸਹੀ ਗੱਲ ਹੈ।
ਇਹ ਕੀਤੀ ਜਾ ਰਹੀ ਹੈ ਟ੍ਰੈਫਿਕ ਨੂੰ ਲੈ ਕੇ।
ਸਤਿ ਸ਼੍ਰੀ ਅਕਾਲ ਜੀ, ਮੈਂ ਐਸਏ ਸੂਰਜਭਾਨ, traffic ਇੰਚਾਰਜ JALALABAD। ਅੱਜ ਅਸੀਂ ਪਬਲਿਕ ਵੱਲੋਂ ਇੱਕ ਦੋ ਵਾਰ ਸਾਨੂੰ ਇਹ ਸ਼ਿਕਾਇਤਾਂ ਮਿਲੀਆਂ ਸੀ ਕਿ ਜਦੋਂ ਕਨਵੈਂਟ school ਸਵੇਰੇ ਲੱਗਦਾ ਹੈ ਨਾ ਜੀ, ਬੱਚੇ ਆਉਂਦੇ ਆ, ਉਸ ਵਕਤ ਜਿਹੜਾ ਰੋਡ ਇਹ ਸਾਰਾ ਹੀ ਜਾਮ ਕਰ ਦਿੰਦੇ ਆ। ਅੱਜ ਮੈਂ ਆਪਣੇ ਸਟਾਫ ਨੂੰ ਨਾਲ ਲੈ ਕੇ ਕਨਵੈਂਟ school ਪਹੁੰਚਿਆ, ਜਿੱਥੇ ਅਸੀਂ ਦੇਖਿਆ ਕਿ ਕਈ ਇੱਥੇ ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਫੈਮਲੀਆਂ ਦੇ ਬੱਚੇ ਪੜ੍ਹਦੇ ਨੇ ਜਿਹੜੀਆਂ ਪੜ੍ਹੀਆਂ ਲਿਖੀਆਂ ਫੈਮਲੀਆਂ ਨੇ, ਪਰ ਫਿਰ ਵੀ ਇੱਥੇ ਆ ਕੇ ਉਹ ਇਹ ਗਲਤੀਆਂ ਕਰਦੇ ਨੇ ਕਿ ਜਦੋਂ ਬੱਚੇ ਉਤਾਰਦੇ ਨੇ, ਜਿਹੜੀਆਂ ਗੱਡੀਆਂ ਨੇ ਰੋਡ ਦੇ ਉੱਪਰ ਖੜੀਆਂ ਕਰ ਦਿੰਦੇ ਨੇ। ਜਿਹੜਾ ਰੋਡ ਹੈ, highway ਰੋਡ ਹੈ, ਕਿਸੇ ਵਕਤ ਵੀ ਜਿਸ ਤਰ੍ਹਾਂ ਮੰਨ ਲਓ ਟਰਾਲੇ ਆਉਂਦੇ ਨੇ ਜਾਂ ਟਰੱਕ ਆਉਂਦੇ ਨੇ, ਉਦੋਂ ਮੰਡੀ ਦੇ ਸੀਜ਼ਨ ਦਾ ਟਾਈਮ ਚੱਲਦਾ ਹੈ, ਕਿਸੇ ਵਕਤ ਵੀ ਕੋਈ ਇੱਦਾਂ ਦਾ ਹਾਦਸਾ ਹੋ ਸਕਦਾ ਹੈ ਕਿ ਕਿਸੇ ਟਾਈਮ ਜਿਹੜੇ ਟਰਾਲੇ ਨੇ ਲੋਡ ਹੁੰਦੇ ਨੇ, ਬ੍ਰੇਕ ਨਹੀਂ ਲੱਗਦੀ। ਅਸੀਂ ਇਹੋ ਹੀ ਪਬਲਿਕ ਇਹਨਾਂ ਅੱਗੇ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿਹੜੇ ਆਪਣੇ ਵਹੀਕਲ ਨੇ ਰੋਡ ਤੋਂ ਥੱਲੇ ਲਾਹ ਕੇ ਹੀ ਆਪਣੇ ਬੱਚੇ ਉਤਾਰੋ ਕਿ ਕਿਸੇ ਤਰ੍ਹਾਂ ਦਾ ਕੋਈ ਇੱਦਾਂ ਦਾ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ ਕਿ ਜਿਸ ਨਾਲ ਆਪਣੇ ਬੱਚਿਆਂ ਦਾ ਕੋਈ ਨੁਕਸਾਨ ਹੋ ਜਾਏ।
ਅਸੀਂ ਆਓ, ਅਸੀਂ ਇੱਥੇ ਇਹੋ ਹੀ ਦੇਖਿਆ ਅੱਜ ਆ ਕੇ ਕਿ ਜਿਹੜੇ ਬੱਚੇ ਉਤਾਰਨ ਵਾਸਤੇ ਆਉਂਦੇ ਸੀ ਨਾ, ਉਹ ਗੱਡੀਆਂ ਵਿਚਾਲੇ ਹੀ ਲਾ ਦਿੰਦੇ ਸੀ। ਵਿਚਾਲੇ ਗੱਡੀਆਂ ਲਾ ਕੇ ਇਹੋ ਹੀ ਕਹਿੰਦੇ ਸੀ ਕਿ 2 ਮਿੰਟ ਹੀ ਲਾਉਣੇ ਨੇ ਜੀ, 2 ਮਿੰਟਾਂ 'ਚ। ਜਦੋਂ ਕੋਈ ਹਾਦਸਾ ਵਾਪਰਦਾ, ਕੁਝ ਹੀ ਸਕਿੰਟਾਂ 'ਚ ਵਾਪਰ ਜਾਂਦਾ ਕਿ 2 ਮਿੰਟਾਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਜਾਂਦੀ। ਅਸੀਂ ਇਸ ਕਰਕੇ ਜਿਹੜੇ ਵੀ ਇੱਥੇ ਆਪਣੇ ਪੇਰੈਂਟਸ ਆਉਂਦੇ ਨੇ ਵਹੀਕਲ, ਆਪਣੇ ਵਹੀਕਲਾਂ ਤੇ ਬੱਚਿਆਂ ਨੂੰ ਛੱਡਣ ਵਾਸਤੇ, ਆਪਣੇ ਜਿਹੜੀਆਂ ਗੱਡੀਆਂ ਨੇ ਸੜਕ ਤੋਂ ਥੱਲੇ ਲਾਹ ਕੇ ਹੀ ਬੱਚਿਆਂ ਨੂੰ ਉਤਾਰੋ ਵੀ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਇੱਕ ਸਰ ਵੇਖਣ ਨੂੰ ਮਿਲਿਆ, ਸਿਵਲ ਹਸਪਤਾਲ ਤੋਂ ਵੀ ਲੋਕ ਰੋਂਗ ਸਾਈਡ ਨੂੰ ਹੋ ਜਾਂਦੇ ਆ, ਉੱਤੋਂ ਡਿਵਾਈਡਰ ਤੋਂ ਨਹੀਂ ਮੁੜ ਕੇ ਆਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉੱਪਰ ਦੀ ਘੁੰਮ ਕੇ ਆਓ, ਕਿਉਂਕਿ ਜਿਹੜਾ ਡਿਵਾਈਡਰ ਹੈ, ਕੁਝ ਇੱਥੋਂ ਜਿੱਥੋਂ ਡਿਵਾਈਡਰ ਸ਼ੁਰੂ ਹੁੰਦਾ ਨਾ ਤਾਂ ਦੂਸਰਾ ਕੱਟ ਬਹੁਤ ਦੂਰ ਹੈ।
ਹੂੰ
ਲੋਕ ਇਹੋ ਹੀ ਆਸਰਾ ਤੱਕਦੇ ਆ ਕਿ ਅਸੀਂ ਇੱਥੋਂ ਲਾਗੇ ਹੀ ਘੁੰਮ ਜਾਈਏ। ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਇੱਥੇ ਬੱਚੇ ਜਿਨ੍ਹਾਂ ਨੇ ਉਤਾਰੇ ਨਾ, ਇੱਥੋਂ ਕੱਟ ਲਾਗੇ ਹੋਣ ਕਰਕੇ ਪਿੱਛੇ ਨੂੰ ਮੁੜ ਗਏ ਆ।
ਹੂੰ
ਕਿਉਂਕਿ ਅਸੀਂ ਇਹਨਾਂ ਨੂੰ ਜੇਕਰ ਕਹਿੰਦੇ ਹਾਂ ਨਾ ਵੀ ਉੱਪਰ ਦੀ ਤਾਂ ਕਹਿੰਦੇ, ਇਹਨਾਂ ਦੇ ਇਹੋ ਹੀ ਕਹਿਣਾ ਹੁੰਦਾ ਕਿ ਜਿਹੜਾ ਡਿਵਾਈਡ ਅੱਗੋਂ ਕੱਟ ਹੈ ਜੀ, ਉਹ ਬਹੁਤ ਦੂਰ ਹੈ।
ਹੂੰ ਕੀ ਕਾਰਵਾਈ ਕਰੋਗੇ ਜੇਕਰ ਲੋਕ ਇਹ ਗੱਲ ਨੂੰ ਨਹੀਂ ਸਮਝਦੇ ਤਾਂ?
ਇੱਕ ਦੋ ਦਿਨ ਅਸੀਂ ਵੇਟ ਕਰਦੇ ਹਾਂ, ਅਸੀਂ ਮੰਡੇ ਨੂੰ ਫਿਰ ਇਹੋ ਕੰਮ ਕਰਾਂਗੇ, ਕਾਰਵਾਈ ਕਰਾਂਗੇ। ਜੇਕਰ ਫਿਰ ਵੀ ਲੋਕ ਨਹੀਂ ਸੁਧਰਦੇ ਤਾਂ ਅਸੀਂ ਇਹਨਾਂ ਦੇ ਜਿਹੜੇ ਨੇ ਚਲਾਨ ਵੀ ਕੱਟਾਂਗੇ।
ਠੀਕ।